ਦੋਸਤੋ, ਸਵਾਗਤ ਹੈ ਸਾਰਿਆਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ 'ਜਿਉਣਾ ਵਿਰੋਧਾਂ ਨਾਲ ਜੰਗ ਲੜਨਾ ਹੈ' ਅਤੇ ਇਸ ਦੇ ਲੇਖਕ ਹਨ ਜਸਵੰਤ ਸਿੰਘ ਜੀ ਕੰਵਲ। ਲਓ ਫਿਰ ਸ਼ੁਰੂ ਕਰਦੇ ਹਾਂ ਜੀ ਕਹਾਣੀ 'ਜਿਉਣਾ ਵਿਰੋਧਾਂ ਨਾਲ ਜੰਗ ਲੜਨਾ ਹੈ'। ਜੇ ਅਜੀਤਪਾਲ ਪੁੰਨਿਆਵਤੀ ਨੂੰ ਬਾਹਾਂ ਅੱਡ ਕੇ ਨਾ ਸੰਭਾਲਦਾ, ਉਹ ਪੌੜੀਆਂ ਉਤਰਦੀ ਸਿਰ ਪਰਨੇ ਆ ਡਿੱਗਦੀ। ਉਹ ਉੱਡੀ ਉੱਡੀ ਬੇਹੱਦ ਉਦਾਸ ਤੇ ਅਸਲੋਂ ਅਵਾਕ ਸੀ। ਮੁੰਡੇ ਨੇ ਸਦਾ ਹੱਸਦੀ ਪੁੰਨੋ ਨੂੰ ਇਸ ਤਰ੍ਹਾਂ ਸਾਗਵਾਟ ਕਦੇ ਨਹੀਂ ਸੀ ਵੇਖਿਆ। ਆਖਰ ਇਸ ਨੂੰ ਹੋਇਆ ਕੀ ਹੈ? ਉਸ ਦੀਆਂ ਸੋਚਾਂ ਨੇ ਹੈਰਾਨੀ ਦਾ ਜਾਲਾ ਲਾਹੁਣਾ ਸ਼ੁਰੂ ਕਰਤਾ। ਹੂੰ, ਇਉਂ ਹੋਣਾ ਸੀ। ਆਪਣੀ ਪੱਧਰ ਤੋਂ ਪੈਰ ਛੱਡ ਜਾਣ ਵਾਲੇ ਨੂੰ ਅਜਿਹੀ ਹੋਣੀ ਨਾਲ ਅਵੇਰ ਸਵੇਰ ਵਾਹ ਪੈਂਦਾ ਹੀ ਹੈ। ਪਰ ਇਸ ਕੁੜੀ ਦੀ ਥਾਹ ਮੈਂ ਪਾ ਸਕਾਂਗਾ? ਨਾਟਕਾਂ ਵਿੱਚ ਰੰਗ ਬਦਲਣ ਵਾਲੀ ਔਰਤ ਨੂੰ ਤਾਂ ਆਂਹਦੇ ਨੇ ਲੁਕਮਾਨ ਵੀ ਨਹੀਂ ਸਮਝ ਸਕਿਆ। ਨਾਟਕਾਂ ਤੇ ਫਿਲਮਾਂ ਵਿੱਚ ਆ ਕੇ ਕਿਤੇ ਔਰਤ ਦੀ ਰੂਹ ਮਰ ਜਾਂਦੀ ਹੈ। ਮਰੇ ਭਾਵੇਂ ਨਾ, ਪਰ ਭੁਆਟਣੀਆਂ ਦੀ ਬਿਮਾਰੀ ਉਹਨੂੰ ਜ਼ਰੂਰ ਲੱਗ ਜਾਂਦੀ ਹੈ। ਪੁੰਨਿਆਵਤੀ ਅਜੀਤਪਾਲ ਦੇ ਪਿੰਡ ਦੀ ਕੁੜੀ ਜਵਾਨ ਤੇ ਖੂਬਸੂਰਤ ਸੀ, ਪਰ ਉਹਦਾ ਬਾਪ ਪਾਕਿਸਤਾਨ ਬਣਨ ਵੇਲੇ ਪੱਛਮੀ ਪੰਜਾਬ 'ਚ ਉੱਜੜ ਕੇ ਆਇਆ ਸੀ। ਉਹ ਜ਼ਾਤ ਦਾ ਅਰੋੜਾ ਖੱਤਰੀ ਸੀ। ਕੁਝ ਸਮਾਂ ਉਹਨੇ ਸਾਈਕਲ ਤੇ ਫੇਰੀ ਲਾਈ ਤੇ ਫੇਰ ਅਜੀਤਪਾਲ ਦੇ ਪਿੰਡ ਹੀ ਹੱਟੀ ਪਾ ਕੇ ਬਹਿ ਗਿਆ। ਅਜੀਤਪਾਲ ਦਾ ਬਾਪ ਜ਼ਾਤ ਦਾ ਝਿਉਰ ਸੀ। ਹੱਥ ਨਲਕੇ ਲਾਉਣ ਪਿੱਛੋਂ ਉਹਨੂੰ ਬੋਰਾਂ ਦਾ ਕੰਮ ਮਿਲਣਾ ਸ਼ੁਰੂ ਹੋ ਗਿਆ। ਦੋਵੇਂ ਘਰ ਜ਼ਾਤਾਂ ਦੇ ਫਰਕ ਨਾਲ ਗੁਆਂਢੀ ਤੇ ਗੁਰਦੁਆਰੇ ਦੇ ਇਕਸਾਰ ਸ਼ਰਧਾਲੂ ਸਨ। ਅਜੀਤਪਾਲ ਜਦੋਂ ਪੰਜਵੀਂ ਵਿੱਚ ਸੀ, ਪੁੰਨੋ ਤੀਜੀ ਵਿੱਚ ਪੜ੍ਹਦੀ ਸੀ ਉਦੋਂ। ਅਜੀਤਪਾਲ ਨੇ ਔਖੇ ਸਵਾਲ ਉਹਨੂੰ ਸਮਝਾਏ ਸਨ। ਅੱਠਵੀਂ ਤੱਕ ਉਹ ਇੱਕ ਤਰ੍ਹਾਂ ਕੁੜੀ ਨੂੰ ਪੜ੍ਹਾਉਂਦਾ ਰਿਹਾ ਸੀ। ਪੁੰਨਿਆ ਦੇ ਅੱਠਵੀਂ ਕਰ ਲੈਣ ਪਿੱਛੋਂ ਅਚਾਨਕ ਉਹਦਾ ਬਾਪ ਸ਼ਹਿਰੋਂ ਸੌਦਾ ਲੈਣ ਗਿਆ, ਬੱਸ ਹਾਦਸੇ ਵਿੱਚ ਮਾਰਿਆ ਗਿਆ ਸੀ। ਕੁੜੀ ਆਪਣੇ ਬਾਪ ਦੀ ਇਕਲੌਤੀ ਧੀ ਸੀ। ਉਸ ਦਹੱਥੜ ਪਿੱਟ-ਪਿੱਟ ਆਪਣਾ ਬੁਰਾ ਹਾਲ ਕਰ ਲਿਆ। ਉਹਦੀ ਮਾਂ ਗੁਰਦੇਈ ਵੱਖ ਮੂਧੀ ਹੋਈ ਪਈ ਸੀ। ਅਜੀਤ ਨੇ ਆਪੂ ਰੋਂਦਿਆਂ ਦੋਹਾਂ ਨੂੰ ਦਿਲਾਸਾ ਦਿੱਤਾ। ਦੁੱਖ ਦੇ ਦਿਨਾਂ ਵਿੱਚ ਮੁੰਡੇ ਨੇ ਉਹਨਾਂ ਦੇ ਸਾਰੇ ਕੰਮ ਸਮੇਟ ਲਏ। ਰਿਸ਼ਤੇਦਾਰ ਉਹਨਾਂ ਦੇ ਸਾਰੇ ਖਿੱਲਰ ਗਏ ਸਨ। ਪੁੰਨੋ ਦਾ ਮਾਮਾ ਬਸ ਦੋ ਚਾਰ ਦਿਨ ਰਹਿ ਕੇ ਮੁੜ ਗਿਆ ਸੀ। ਮੁੜ ਕੇ ਫੇਰ ਉਹ ਭੋਗ ਵਾਲੇ ਦਿਨ ਵੀ ਨਾ ਬਹੁੜਿਆ।
ਹੱਟੀ ਨੇ ਹੁਣ ਤੱਕ ਉਹਨਾਂ ਦਾ ਗੁਜ਼ਾਰਾ ਤਾਂ ਤੋਰਿਆ ਸੀ, ਪਰ ਪੱਲੇ ਖਾਸ ਰਾਸ ਕੁਛ ਨਹੀਂ ਬੰਨ੍ਹੀ ਸੀ। ਮਾਲਕ ਦੇ ਮਰਨੇ ਲਈ ਗੁਰਦੇਈ ਨੇ ਕੰਨਾਂ ਦੀਆਂ ਵਾਲੀਆਂ ਵੇਚ ਦਿੱਤੀਆਂ ਸਨ। ਇਹ ਵਾਲੀਆਂ ਉਹਦੀ ਮਾਂ ਨੇ ਪਾਈਆਂ ਸੀ ਤੇ ਹੁਣ ਉਹ ਚਾਹੁੰਦੀ ਸੀ ਕਿ ਪੁੰਨਿਆ ਨੂੰ ਉਹਦੇ ਵਿਆਹ ਵੇਲੇ ਧੁਆ ਕੇ ਇਹੀ ਵਾਲੀਆਂ ਪਾਊਗੀ। ਪੰਦਰਾਂ ਵੀਹ ਦਿਨ ਹੱਟੀ ਬੰਦ ਰਹੀ ਤੇ ਢਾਈ ਸੌ ਭੋਗ ਪੈਣ ਤੱਕ ਹੱਥ ਘੁੱਟਦਿਆਂ ਵੀ ਨਿਕਲ ਗਿਆ ਸੀ। ਝਾਈ, ਹੁਣ ਆਪਾਂ ਕੀ ਕਰਾਂਗੇ? ਕੁੜੀ ਤੋਂ ਘਰ ਦੀ ਹਾਲਤ ਗੁੱਝੀ ਨਹੀਂ ਸੀ। ਰੱਬ ਹੀ ਰਾਖੈ ਧੀਏ, ਮਾਂ ਨੇ ਹੌਂਕੇ ਲੈਂਦਿਆਂ ਕਿਹਾ ਸੀ। ਦੋਵੇਂ ਨਿੱਧਰੀਆਂ ਹੋ ਗਈਆਂ, ਹੋਰ ਕੋਈ ਕੰਮ ਵੀ ਨਹੀਂ ਆਉਂਦਾ ਆਪਣੇ। ਗੁਰਦੇਈ ਦੀ ਆਖਰੀ ਗੱਲ ਆਉਂਦੇ ਅਜੀਤਪਾਲ ਨੇ ਸੁਣ ਲਈ ਸੀ। ਬੇ ਜੀ, ਤੁਸੀਂ ਦਿਲ ਨਾ ਛੱਡੋ, ਉਹ ਪੱਥਰਾਂ ਵਿੱਚ ਪੈਦਾ ਕੀਤੇ ਜੀਆਂ ਨੂੰ ਵੀ ਰਿਜ਼ਕ ਦਿੰਦਾ ਹੈ। ਹੋਰ ਨਾ ਸਹੀ ਤੁਸੀਂ ਹੱਟੀ ਤਾਂ ਚਲਾ ਹੀ ਸਕਦੀ ਹੋ। ਵੇ ਪੁੱਤਰਾ, ਕਿਹਾ ਵਕਤ ਆ ਪਿਆ, ਸਾਡਾ ਕੋਈ ਹਾਲ ਨਹੀਂ। ਤੂੰ ਹਾਲੇ ਸਹਾਰਾ ਦੇਈ ਜਾਂਦਾ, ਕੰਮ ਚੱਲੀ ਜਾਂਦਾ ਹੈ। ਗੁਰਦੇਈ ਨੇ ਆਸਰੇ ਵਜੋਂ ਅਜੀਤ ਦਾ ਮੋਢਾ ਘੁੱਟ ਲਿਆ ਸੀ। ਬੇਜੀ, ਮੈਂ ਤੁਹਾਨੂੰ ਸ਼ਹਿਰੋਂ ਸੌਦਾ ਲਿਆ ਦਿਆ ਕਰੂੰਗਾ, ਤੁਸੀਂ ਦੁਕਾਨ ਤੋਰੋ। ਪਰ ਅਗਾਂਹ ਕਹਿੰਦਾ ਕਹਿੰਦਾ ਉਹ ਰੁਕ ਗਿਆ। ਉਹਨੇ ਫੇਰ ਕਿਹਾ, ਪਰ ਪੁੰਨੂ ਨੂੰ ਪੜ੍ਹਨੋਂ ਨਾ ਹਟਾਉਣਾ। ਦਸਵੀਂ ਕਰਕੇ ਟਾਈਪ ਸ਼ਾਟ ਸਿੱਖ ਲੂਗੀ ਤੇ ਫੇਰ ਆਪੇ ਕਿਤੇ ਨੌਕਰੀ ਲੱਗ ਜਾਊਗੀ। ਉਹ ਗੁਰਦੇਈ ਨੂੰ ਸਿਆਣਿਆਂ ਵਾਂਗ ਮੱਤਾਂ ਦੇ ਰਿਹਾ ਸੀ, ਪਰ ਆਪ ਦਸਵੀਂ ਕਰਕੇ ਘਰੇ ਵਿਹਲਾ ਬੈਠਾ ਸੀ ਅਤੇ ਟਾਈਪ ਸਿੱਖਣ ਦੀਆਂ ਮਿਹਨਤਾਂ ਬਣਾ ਰਿਹਾ ਸੀ। ਗੁਰਦੇਈ ਨੇ ਆਪੋਂ ਵੀ ਸੋਚਿਆ, ਜੇ ਕੁਝ ਕਰਾਂਗੀ ਨਹੀਂ, ਜਵਾਨ ਹੋ ਰਹੀ ਧੀ ਨੂੰ ਬਾਹਰੋਂ ਕਿਵੇਂ ਠਾਵਾਂਗੀ। ਉਸਨੇ ਵਾਹਿਗੁਰੂ ਸਤਿਨਾਮ ਆਖ ਕੇ ਦੁਕਾਨ ਖੋਲ੍ਹੀ, ਸੁੰਬਰੀ ਪੋਚਾ ਦਿੱਤਾ ਤੇ ਅਗਰਬੱਤੀ ਨੂੰ ਸੀਖ ਲਾ ਕੇ ਤੱਕੜੀ ਵੱਟੇ ਧੋਣ ਲੱਗ ਪਈ। ਅਜੀਤਪਾਲ ਸ਼ਹਿਰੋਂ ਉਸਨੂੰ ਲੋੜੀਂਦਾ ਸੌਦਾ ਲਿਆ ਦਿੰਦਾ। ਗੁਰਦੇਈ ਦੋ ਜੱਟਾਂ ਦੇ ਘਰੋਂ ਮੂੰਹ ਹਨੇਰੇ ਦੁੱਧ ਚੁਆ ਲਿਆਉਂਦੀ ਸੀ। ਮਾਵਾਂ ਧੀਆਂ ਨੇ ਹਿੰਮਤ ਕਰਕੇ ਗੁਜ਼ਾਰਾ ਤੋਰ ਲਿਆ। ਸਮਾਂ ਇਕਸਾਰ ਕਦੇ ਨਹੀਂ ਚੱਲਦਾ। ਉਸ ਨੂੰ ਉਥਲ-ਪੁਥਲ ਕਰਨ ਦੀ ਖੋਟੀ ਆਦਤ ਹੈ। ਜਵਾਨ ਮੁੰਡਿਆਂ ਨੇ ਅਜੀਤ ਤੇ ਪੁੰਨੂ ਦੀਆਂ ਗੱਲਾਂ ਜੋੜਨੀਆਂ ਸ਼ੁਰੂ ਕਰਤੀਆਂ, ਪਰ ਹਾਲੇ ਖੰਭਾਂ ਦੀਆਂ ਡਾਰਾਂ ਨਹੀਂ ਸਨ ਬਣੀਆਂ। ਇੱਕ ਜੱਟ ਮੁੰਡਾ ਗੁਰਦੇਈ ਦੀ ਗੈਰ ਹਾਜ਼ਰੀ ਵਿੱਚ ਪੁੰਨੂ ਤੋਂ ਸੌਦਾ ਲੈਣ ਆਉਂਦਾ, ਤੀਰ ਕਾਣਾ ਝਾਕਦਾ ਤੇ ਮੁੱਛਾਂ ਮਰੋੜ ਮਰੋੜ ਮੁਸਕਾਉਂਦਾ। ਉਸ ਨੂੰ ਅਜੀਤਪਾਲ ਨੇ ਵਜ੍ਹਾ ਵਜ੍ਹਾ ਨਾਲ ਰੋਕਿਆ, ਪਰ ਆਫਰਿਆ ਮੁੰਡਾ ਅਜੀਤ ਦੇ ਗਲ ਪੈ ਗਿਆ। ਕਹਿਣ ਲੱਗਿਆ, ਕਿਉਂ ਉਹ ਤੇਰੀ ਮਾਸੀ ਦੀ ਧੀ ਲੱਗਦੀ ਐ?
ਓਏ ਯਾਰ ਨਹੀਂ, ਧੀਆਂ ਭੈਣਾਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਤੂੰ ਐਵੇਂ ਤਾਂ ਨਹੀਂ ਸ਼ਹਿਰੋਂ ਸੌਦਾ ਲਿਆ ਕੇ ਦਿੰਦਾ, ਤੈਨੂੰ ਭਲੇ ਮਾਨਸ ਨੂੰ ਮੈਂ ਬਹੁਤ ਚਿਰ ਦਾ ਜਾਣਦਾ, ਉਸ ਮੁੰਡੇ ਨੇ ਕਿਹਾ ਸੀ। ਤੂੰ ਤੂੰ ਮੈਂ ਮੈਂ ਦਾ ਬੋਲ ਬੁਲਾਰਾ ਪੁੰਨੋ ਤੱਕ ਵੀ ਪਹੁੰਚ ਗਿਆ। ਉਹਦਾ ਮਲੂਕ ਮਨ ਲਰਜ਼ੇ ਖਾਣ ਲੱਗਿਆ। ਉਹਨੇ ਅਗਲੇ ਦਿਨ ਹੀ ਅਜੀਤਪਾਲ ਨੂੰ ਨਰਮੀ ਨਾਲ ਸਮਝਾਇਆ, ਅਜੀਤਪਾਲ, ਤੂੰ ਬੁਰਾ ਨਾ ਮੰਨੀਂ, ਹਾੜੇ ਹਾੜੇ ਇੱਕ ਗੱਲ ਕਹਿਣ ਲੱਗੀ ਆਂ। ਬੁਰਾ ਕਿਹੜੀ ਗੱਲ ਦਾ? ਤੂੰ ਕੁਛ ਕਹਿ ਤਾਂ ਸਹੀ। ਦੇਖ, ਤੂੰ ਦਲੀਪੇ ਨਾਲ ਲੜੀਂ ਨਾ, ਮੈਂ ਤੇਰੀ ਮਿੰਨਤ ਕਰਦੀ ਆਂ। ਕਿਸੇ ਅਣਹੋਏ ਤ੍ਰਹਿ ਵਿੱਚੋਂ ਪੁੰਨੋ ਦਾ ਰੰਗ ਪੀਸੀ ਹਲਦੀ ਵਰਗਾ ਬਣਿਆ ਪਿਆ ਸੀ। ਮੈਂ ਸਾਲੇ ਦੇ ਸੀਰਮੇ ਪੀ ਜੂੰਗਾ ਜੇ ਉਹਨੇ ਤੇਰੇ ਵੱਲ ਮੈਲੀ ਅੱਖ ਤੱਕਿਆ ਤਾਂ। ਮੁੰਡਾ ਜਾਨ ਦੀ ਬਾਜ਼ੀ ਲਾ ਦੇਣ ਲਈ ਹਿੱਕ ਥਾਪੜ ਰਿਹਾ ਸੀ। ਨਹੀਂ ਵੀਰ, ਇਉਂ ਨਹੀਂ। ਇੰਨਾ ਉਹ ਜਾਣਦੀ ਸੀ ਲੜਨਗੇ ਦੋਵੇਂ ਤੇ ਬਦਨਾਮ ਉਹ ਹੋਊਗੀ। ਸਗੋਂ ਤੂੰ ਵੀ ਬਹੁਤਾ ਨਾ ਆਇਆ ਕਰ ਇੱਥੇ, ਉਹਨੇ ਕਿਹਾ ਸੀ, ਸੌਦਾ ਆਪੇ ਝਾਈ ਲੈ ਆਇਆ ਕਰੂਗੀ। ਇੱਕਦਮ ਮੁੰਡੇ ਦੇ ਵਿਸ਼ਵਾਸ ਦਾ ਥੰਮ੍ਹ ਹਿੱਲ ਗਿਆ। ਉਹ ਆਪੇ ਨੂੰ ਇਹਨਾਂ ਦੇ ਬਹੁਤ ਨੇੜੇ ਸਮਝਦਾ ਸੀ, ਘਰ ਦੇ ਜੀਆਂ ਵਾਂਗ। ਕੋਈ ਵਾਰ ਕੰਮੋਂ ਆਇਆ, ਰੋਟੀ ਚਾਹ ਵੀ ਉੱਥੇ ਹੀ ਛਕ ਲੈਂਦਾ। ਪਰ ਹੁਣ ਉਸ ਨੂੰ ਆਪਣੇ ਸਿਰ ਨਾਲ ਪਿੰਡ ਵੀ ਚੱਕਰ ਖਾਂਦਾ ਪ੍ਰਤੀਤ ਹੋ ਰਿਹਾ ਸੀ। ਠੀਕ ਹੈ, ਮੁੰਡੇ ਨੇ ਆਪੇ ਨੂੰ ਗੁਸੈਲੇ ਹੌਂਕੇ 'ਚ ਲਪੇਟ ਲਿਆ ਤੇ ਕਸੀਸ ਵੱਟ ਕੇ ਰੁੱਖੇ ਵਾਹਣਾਂ ਵਿੱਚ ਆ ਗਿਆ। ਇਹ ਕਿਹੋ ਜਿਹੀ ਦੁਨੀਆ ਹੈ? ਇਹਦੇ ਉੱਤੇ ਭਰੋਸਾ ਕਰਨਾ ਲਾਹਨਤ ਹੈ। ਪੁੰਨਿਆ ਨੇ ਮੈਨੂੰ ਹਟਕਿਆ, ਮਨਾ ਤੂੰ ਕਿੰਨੇ ਸੁਪਨਿਆਂ ਦੇ ਮਹਿਲ ਉਸਾਰੀ ਜਾ ਰਿਹਾ ਸੀ। ਇਹ ਦੁਨੀਆ, ਇਹਦੇ ਕਮੀਨੇ ਲੋਕ ਸਭ ਸਾੜ ਦੇਣ ਵਾਲੇ ਐ। ਥੱਕਾ ਟੁੱਟਾ ਸ਼ਾਮ ਨੂੰ ਉਹ ਆਪਣੇ ਮਾਸਟਰ ਕਰਤਾਰ ਸਿੰਘ ਕੋਲੇ ਆ ਗਿਆ। ਮਾਸਟਰ ਜੀ, ਜੇ ਸਿੱਧੀ ਨੀਅਤ ਨਾਲ ਜੀਣ ਵਾਲੇ ਬੰਦੇ ਨੂੰ ਚੰਦਰੀ ਦੁਨੀਆ ਜੀਣ ਨਾ ਦੇਵੇ, ਫਿਰ ਕੀ ਕਰਨਾ ਚਾਹੀਦਾ ਹੈ? ਦੁਨੀਆ ਨੂੰ ਜਿੱਤਣਾ ਚਾਹੀਦਾ ਹੈ। ਮਾਸਟਰ ਕਰਤਾਰ ਆਪਣੇ ਸ਼ਾਗਿਰਦ ਯਾਰ ਦਾ ਉਦਾਸ ਮੂੰਹ ਮੁਸਕਾਇਆ ਹੋਇਆ ਵੇਖਣਾ ਚਾਹੁੰਦਾ ਸੀ। ਦੁਨੀਆ ਤਾਂ ਜੀ ਸਿਕੰਦਰ ਤੋਂ ਨਹੀਂ ਜਿੱਤੀ ਗਈ ਮਾਸਟਰ ਜੀ। ਪਹਿਲੋਂ ਦੁਨੀਆ ਨੂੰ ਸਮਝੋ, ਮੁੜ ਵਾਰ-ਵਾਰ ਕੀਤੀ ਮਿਹਨਤ ਨਾਲ ਜੂਝੋ, ਕੁਰਬਾਨੀ ਅੱਗੇ ਦੁਨੀਆ ਜ਼ਰੂਰ ਹਾਰ ਜਾਂਦੀ ਹੈ, ਮਾਸਟਰ ਜੀ ਨੇ ਕਿਹਾ ਸੀ। ਮਾਸਟਰ ਜੀ, ਕਿਹੜੇ ਲੰਮੇ ਰਾਹੀਂ ਪਾਉਂਦੇ ਹੋ? ਤੱਤ ਫੱਟ ਦਾ ਗੁਰਮੰਤਰ ਦੱਸੋ। ਬਦਲੇ ਦੀ ਭਾਵਨਾ ਵਿੱਚ ਉਹਦਾ ਮੱਥਾ ਤਪਿਆ ਪਿਆ ਸੀ। ਵੇਖ, ਤੱਤ ਫੱਟ ਦਾ ਜਾਦੂ ਕੋਈ ਨਹੀਂ, ਕੇਵਲ ਮਿਥਿਹਾਸ ਦੀਆਂ ਬਾਤਾਂ ਵਿੱਚ ਆਉਂਦਾ ਹੈ, ਅਸਲ 'ਚ ਕੁਛ ਨਹੀਂ ਹੁੰਦਾ। ਮਾਸਟਰ ਨੇ ਹਮਦਰਦੀ ਨਾਲ ਸਮਝਾਇਆ, ਤੂੰ ਆਰਥਿਕ ਪੱਖੋਂ ਟੁੱਟੀ ਜਮਾਤ ਦਾ ਬੰਦਾ ਹੈ, ਛਾਲ ਮਾਰ ਕੇ ਪੌੜੀ ਦਾ ਉਤਲਾ ਡੰਡਾ ਨਹੀਂ ਫੜ ਸਕਦਾ। ਲੰਮੇ ਸਿਦਕ ਨਾਲ ਘੋਲ ਕਰਨਾ ਪਊਗਾ। ਤੇ ਆਖਰੀ ਗੁਰਮੰਤਰ ਸੁਣ, ਹੌਸਲਾ ਛੱਡ ਦੇਣ ਵਾਲਾ ਸੂਰਮਾ ਕਦੇ ਨਹੀਂ ਹੁੰਦਾ। ਜਿਉਣਾ ਵੀ ਆਪਣੇ ਤਰ੍ਹਾਂ ਦੇ ਸਬਰ ਨਾਲ ਜੰਗ ਲੜਨਾ ਹੁੰਦਾ ਹੈ।
ਹੋਰ ਕੋਈ ਵਾਹ ਨਾ ਜਾਂਦੀ ਵੇਖ ਅਜੀਤਪਾਲ ਨੇ ਮਾਸਟਰ ਯਾਰ ਦੀਆਂ ਸਮਝੌਤੀਆਂ ਵਿੱਚ ਖਿੱਲਰੇ ਆਪੇ ਨੂੰ ਜੋੜਨਾ ਤੇ ਬੰਨ੍ਹ ਮਾਰਨਾ ਸ਼ੁਰੂ ਕਰਤਾ। ਉਹਨਾਂ ਦਿਨਾਂ ਵਿੱਚ ਹੀ ਪਿੰਡ ਦੇ ਹਾਈ ਸਕੂਲ ਵਿੱਚ ਸਰਕਾਰੀ ਡਰਾਮਾ ਆ ਗਿਆ। ਅਜੀਤ ਨੇ ਮਾਸਟਰ ਦੇ ਆਖਣ ਉੱਤੇ ਡਰਾਮੇ ਵਾਲਿਆਂ ਦੀ ਰੋਟੀ ਦਾ ਬੰਦੋਬਸਤ ਕੀਤਾ ਅਤੇ ਸਟੇਜ ਲਈ ਲੋੜੀਂਦਾ ਸਮਾਨ ਇਕੱਠਾ ਕਰਨ ਵਿੱਚ ਫੁਰਤੀ ਵਿਖਾਈ। ਡਾਇਰੈਕਟਰ ਗੁਪਤਾ ਸਾਹਿਬ ਨੂੰ ਅਜੀਤਪਾਲ ਦੀ ਫੁਰਤੀ ਤੇ ਆਗਿਆਕਾਰੀ ਪਸੰਦ ਆ ਗਈਆਂ। ਉਹਨੇ ਮਾਸਟਰ ਕਰਤਾਰ ਰਾਹੀਂ ਅਜੀਤ ਨੂੰ ਮੰਗ ਲਿਆ। ਉਹਨਾਂ ਨੂੰ ਚੌਥੇ ਦਰਜੇ ਦੇ ਇੱਕ ਮੁਲਾਜ਼ਮ ਦੀ ਲੋੜ ਸੀ। ਪੁੰਨੋ ਦੇ ਮੁੱਖ ਮੋੜ ਲੈਣ ਪਿੱਛੋਂ ਉਦਾਸ ਅਜੀਤ ਨੇ ਸਰਕਾਰੀ ਚਪੜਾਸੀ ਬਣ ਕੇ ਪਿੰਡੋਂ ਨਿਕਲ ਜਾਣ ਲਈ ਆਪਣੀ ਕਲਿਆਣ ਸਮਝੀ। ਪਿੰਡ ਰਹਿ ਕੇ ਉਹ ਪੁੰਨੋ ਨੂੰ ਨਾ ਮਿਲੇ, ਇਹ ਉਸਦੇ ਜਜ਼ਬਾਤ ਤੋਂ ਬਾਹਰੀ ਗੱਲ ਸੀ। ਦੋ ਸਾਲ ਦੀ ਕਰੜੀ ਤੇ ਆਗਿਆਕਾਰ ਸੇਵਾ ਨਾਲ ਉਸ ਆਪਣੇ ਵਿਭਾਗ ਦੇ ਅਧਿਕਾਰੀਆਂ ਤੇ ਸਾਰੇ ਕਰਮਚਾਰੀਆਂ ਨੂੰ ਮੋਹ ਲਿਆ। ਗੁਪਤਾ ਉਸ ਉੱਤੇ ਖਾਸਾ ਮਿਹਰਬਾਨ ਸੀ। ਅਜੀਤ ਉਹਦੇ ਘਰ ਦੇ ਮਾੜੇ ਮੋਟੇ ਕੰਮ ਵੀ ਕਰ ਆਉਂਦਾ ਸੀ। ਇਹਨਾਂ ਦੋ ਸਾਲਾਂ ਵਿੱਚ ਉਹਨੇ ਬੀ ਏ ਦਾ ਪਹਿਲਾ ਭਾਗ ਪਾਸ ਕਰ ਲਿਆ ਸੀ। ਗੁਪਤੇ ਨੇ ਕਹਿ ਕਹਾ ਕੇ ਉਸ ਨੂੰ ਆਪਣੇ ਡਿਪਾਰਟਮੈਂਟ ਕਲਰਕ ਲੱਗਦਾ ਕਰ ਲਿਆ। ਕਲਰਕ ਬਣ ਕੇ ਉਹ ਇੱਕਦਮ ਟੌਰ ਵਿੱਚ ਆ ਗਿਆ। ਉਹ ਕੋਟ ਪੈਂਟ ਕੱਸ ਕੇ ਪਿੰਡ ਆਇਆ। ਆਪਣੇ ਹਾਣੀਆਂ ਵਿੱਚ ਅਜੀਤ ਕੱਦਾਵਰ ਦਿਸਣਾ ਚਾਹੁੰਦਾ ਸੀ। ਅਸਲ ਵਿੱਚ ਅਜੀਤ ਦਸਵੀਂ ਕਰਕੇ ਹੁਣ ਤੱਕ ਵਿਹਲੀ ਬੈਠੀ ਪੁੰਨਿਆਵਤੀ ਨੂੰ ਆਪਣੀ ਤਰੱਕੀ ਨਾਲ ਪੁਜ਼ੀਸ਼ਨ ਵਿਖਾਉਣੀ ਚਾਹੁੰਦਾ ਸੀ। ਸਭ ਤੋਂ ਪਹਿਲਾਂ ਉਹ ਮਾਸਟਰ ਕਰਤਾਰ ਦੇ ਪੈਰੀਂ ਜਾ ਹੱਥ ਲਾਏ। ਪੁੱਤਰਾ, ਇਮਾਨਦਾਰੀ ਤੇ ਸਿਦਕ ਬਿਨਾਂ ਬੰਦਾ ਕੱਖੋਂ ਹੌਲਾ ਹੋ ਜਾਂਦਾ ਹੈ ਤੇ ਜ਼ਿੰਦਗੀ ਤਾਂ ਆਪਾ ਵਾਰਿਆਂ ਮਿਲਦੀ ਹੈ। ਮਾਸਟਰ ਜੀ ਨੇ ਉਹਨੂੰ ਸ਼ਾਬਾਸ਼ੀ ਦਿੱਤੀ। ਮਾਸਟਰ ਜੀ, ਤੁਸੀਂ ਦੋਸਤ ਤੇ ਗੁਰੂ ਹੀ ਨਹੀਂ, ਜ਼ਿੰਦਗੀ ਦਾਤੇ ਵੀ ਹੋ। ਤੁਹਾਡਾ ਨਾਂ ਕਿਤੇ ਵੀ ਨੀਵਾਂ ਨਹੀਂ ਹੋਣ ਦਿਆਂਗਾ। ਹੁਣ ਮੇਰੇ ਪੈਰਾਂ ਨੂੰ ਪੱਕੀ ਸੜਕ ਮਿਲ ਗਈ ਹੈ, ਨਾ ਥਿੜਕਾਂਗਾ ਤੇ ਨਾ ਹੀ ਕੱਚੇ ਲਹਾਂਗਾ। ਅਜੀਤ ਨੇ ਭਰੋਸੇ ਤੇ ਦ੍ਰਿੜਤਾ ਨਾਲ ਆਖਿਆ, ਹੁਣ ਤੈਨੂੰ ਸਿੱਖਿਆ ਦੀ ਲੋੜ ਨਹੀਂ, ਤੁਰਨ ਵਾਲੇ ਮੰਜ਼ਿਲ ਲੱਭ ਹੀ ਲੈਂਦੇ ਨੇ। ਮਾਸਟਰ ਜੀ ਨੇ ਉਹਦਾ ਹੌਸਲਾ ਵਧਾਇਆ। ਉੱਥੋਂ ਮੋੜਾ ਕੱਟ ਕੇ ਗੁਰਦਈ ਦੀ ਦੁਕਾਨ ਤੇ ਆ ਗਿਆ। ਗੁਰਦੇਈ ਦੋ ਸਾਲਾਂ ਵਿੱਚ ਹੀ ਚਿਹਰੇ ਦੀ ਰੰਗਤ ਵਟਾ ਕੇ ਝੁਰੜੀਆਂ 'ਚ ਆ ਗਈ ਸੀ। ਅੱਖਾਂ ਨੂੰ ਐਨਕ ਲੱਗ ਚੁੱਕੀ ਸੀ। ਉਸ ਨੂੰ ਵੇਖ ਕੇ ਅਜੀਤਪਾਲ ਦਾ ਹਉਕਾ ਨਿਕਲ ਗਿਆ। ਕੋਟ ਪੈਂਟ ਵਿੱਚ ਗੁਰਦੇਈ ਨੇ ਉਹਨੂੰ ਪਛਾਣਿਆ ਨਾ। ਬੀਜੀ, ਮੈਂ ਅਜੀਤਪਾਲ ਹਾਂ। ਉਹ ਥੋੜ੍ਹਾ ਮੁਸਕਾਉਂਦਿਆਂ ਪੈਰੀਂ ਹੱਥ ਲਾਏ। ਵੇ ਸਦਕੜੇ ਪੁੱਤਰਾ, ਲੈ ਤੇਰਾ ਤਾਂ ਬੋਲ ਪਛਾਣਿਆ, ਨਿਗਾਹ ਨੂੰ ਤਾਂ ਅੱਗ ਹੀ ਲੱਗ ਗਈ। ਗੁਰਦੇਈ ਨੇ ਮੁੰਡੇ ਦਾ ਮੋਢਾ ਥਾਪੜਦਿਆਂ ਅੰਦਰ ਵੱਲ ਆਵਾਜ਼ ਮਾਰੀ, ਪੁੰਨਿਆ ਨੀ ਪੁੰਨਿਆ, ਆਹ ਵੇਖ ਭਰਾ ਤੇਰਾ ਜੈਂਟਲਮੈਨ ਬਣਿਆ ਖੜ੍ਹਾ ਹੈ।
ਅਜੀਤ ਨੇ ਹੱਟੀ ਦੀ ਬਾਰੀ ਵਿੱਚੋਂ ਆਉਂਦੀ ਪੁੰਨਿਆ ਨੂੰ ਤੱਕਿਆ। ਉਸ ਦਾ ਦਿਲ ਕਿਸੇ ਨਵੀਂ ਸ਼ੱਕ ਨਾਲ ਬੁਰੀ ਤਰ੍ਹਾਂ ਧੜਕ ਰਿਹਾ ਸੀ। ਪਿਛਲੇ ਵਰ੍ਹੇ ਤੋਂ ਪੁੰਨਿਆ ਉਸ ਨਾਲੋਂ ਹੋਰ ਵੀ ਕੱਟੀ-ਕੱਟੀ ਰਹੀ ਸੀ। ਜੇ ਐਤਕੀ ਵੀ ਉਹਨੇ ਮੂੰਹ ਫੇਰ ਲਿਆ, ਬਸ ਮਰ ਹੀ ਜਾਊਂਗਾ ਫੇਰ ਤਾਂ। ਪੁੰਨੋ ਉਸ ਨੂੰ ਵੇਖ ਕੇ ਮੁਸਕਾਉਣੋਂ ਨਾ ਰਹਿ ਸਕੀ। ਸਤਿ ਸ੍ਰੀ ਅਕਾਲ, ਦੋਹਾਂ ਨੇ ਸਾਂਝੇ ਹੱਥ ਜੋੜ ਦਿੱਤੇ। ਹੁਣ ਤੂੰ ਕਿਤੇ ਹੋਰ ਲੱਗ ਗਏ? ਬੇਜੀ ਨੇ ਉਸ ਨੂੰ ਹਲੂਣ ਕੇ ਪੁੱਛਿਆ। ਮੈਨੂੰ ਕਲਰਕ ਦੀ ਪੋਸਟ ਮਿਲ ਗਈ ਹੈ ਬੇਜੀ, ਸਾਢੇ ਤਿੰਨ ਸੌ ਰੁਪਈਆ, ਹਾਲੇ ਮੈਂ ਪੜ੍ਹੀ ਜਾ ਰਿਹਾ। ਉਸ ਜਾਣ ਕੇ ਆਪਾ ਹੁਲਾਰਿਆ। ਬੜਾ ਚੰਗਾ ਕੀਤਾ, ਲਾਇਕਵੰਦ ਪੁੱਤਰ ਤੇਰੇ ਵਰਗਾ ਹੀ ਹੋਵੇ, ਘਰਦਿਆਂ ਦਾ ਭਾਰ ਹੌਲਾ ਕਰੇਗਾ ਪੁੱਤ। ਮਾਈ ਨੇ ਲੰਮਾ ਸਾਹ ਲੈ ਕੇ ਮੁੜ ਕਿਹਾ, ਬਚੜਿਆ ਕਿਤੇ ਪੁੰਨੋ ਨੂੰ ਵੀ ਲਵਾ ਛੱਡ, ਮੈਂ ਹੁਣ ਇਸ ਨੂੰ ਪਿੰਡ ਨਹੀਂ ਰੱਖ ਸਕਦੀ। ਹੱਟੀ ਵੀ ਸੌਦੇ ਬਿਨਾਂ ਬੰਦ ਹੋਣ ਤੇ ਹੀ ਆਈ ਪਈ ਹੈ। ਮੈਂ ਇਹਨੂੰ ਕੱਲੀ ਨੂੰ ਛੱਡ ਕੇ ਸ਼ਹਿਰ ਨਹੀਂ ਜਾ ਸਕਦੀ, ਗੁਜ਼ਾਰਾ ਔਖਾ ਹੈ। ਕੋਈ ਬੰਨ ਚੱਪਾ ਲਾ ਪੁੱਤ ਵੇ। ਅਜੀਤਪਾਲ ਮਾਈ ਦੀ ਫਰਿਆਦ ਨਾਲ ਜਿਵੇਂ ਇੱਕ ਗਿੱਠ ਹੋਰ ਉੱਚਾ ਹੋ ਗਿਆ ਹੋਵੇ। ਉਹਨੇ ਤੱਕਿਆ, ਪੁੰਨਿਆ ਨੇ ਇੱਕਦਮ ਉਦਾਸ ਹੋ ਕੇ ਨੀਵੀਂ ਪਾ ਲਈ ਸੀ, ਜਿਵੇਂ ਕਹਿ ਰਹੀ ਹੋਵੇ ਹੁਣ ਤਾਂ ਤੇਰੇ ਹੀ ਰੱਖਣ ਦਿਆਂ। ਮੁੰਡੇ ਨੇ ਬੁੱਲ੍ਹਾਂ ਤੋਂ ਉਂਗਲ ਚੁੱਕੀ ਤੇ ਮਨ ਹੀ ਮਨ ਬੋਲਿਆ, ਤੂੰ ਤਾਂ ਮੈਨੂੰ ਮਨੋਂ ਤੋੜ ਵਗਾਇਆ ਸੀ, ਪਰ ਮੈਂ ਤਾਂ ਤੈਨੂੰ ਪਿਆਰ ਕਰਦਾ ਪੁੰਨੋ, ਦਿਲੋਂ ਕਿਵੇਂ ਭੁਲਾਉਂਦਾ। ਤੇ ਫਿਰ ਉਹ ਕਹਿਣ ਲੱਗਿਆ, ਬੇਜੀ ਮੇਰਾ ਸਾਹ ਮੇਰੇ ਤੇ ਬੜਾ ਮਿਹਰਬਾਨ ਹੈ, ਜੇ ਇਹ ਡਰਾਮਿਆਂ 'ਚ ਕੰਮ ਕਰ ਲਏ ਨਾ ਤਾਂ ਗੱਲ ਬਣ ਸਕਦੀ ਹੈ। ਵੇ ਪੁੱਤ, ਡਰਾਮਿਆਂ ਸ਼ਰਾਮਿਆਂ ਦਾ ਕੰਮ ਤਾਂ ਕੁਛ ਨਹੀਂ, ਐਵੇਂ ਹੀ ਹੈ। ਗੁਰਦੇਈ ਨੇ ਝੱਟ ਸਿਰ ਫੇਰਤਾ। ਨਹੀਂ ਬੇਜੀ, ਹੋਰ ਕੁੜੀਆਂ ਵੀ ਤਾਂ ਕੰਮ ਕਰਦੀਆਂ ਹੀ ਨੇ, ਉਹ ਇਕੱਠੀਆਂ ਕੁਆਟਰਾਂ 'ਚ ਰਹਿੰਦੀਆਂ, ਇਹੋ ਜਿਹੀ ਕੋਈ ਗੱਲ ਨਹੀਂ। ਮੁੰਡੇ ਨੇ ਸਫਾਈ ਪੇਸ਼ ਕੀਤੀ। ਨਹੀਂ ਭਾਈ, ਮੈਂ ਕੁੜੀ ਨੂੰ ਅਜਿਹੇ ਕੰਮਾਂ 'ਚ ਨਹੀਂ ਪਾਉਣਾ। ਉਹਨੇ ਹੱਥ ਅਤੇ ਸਿਰ ਨਾਲ ਨਾਂਹ ਦੀ ਦੋਹਰ ਲਾਤੀ। ਹਾਲੇ ਨੌਕਰੀ ਕਿਹੜਾ ਮਿਲੀ ਜਾਂਦੀ ਹੈ ਬੇਜੀ, ਬੇਰੁਜ਼ਗਾਰੀ ਦਾ ਬਹੁਤ ਬੁਰਾ ਹਾਲ ਹੈ। ਇੱਕ ਪੋਸਟ ਲਈ ਹਜ਼ਾਰਾਂ ਅਰਜ਼ੀਆਂ ਆਉਂਦੀਆਂ, ਮਿੰਨਤਾਂ, ਤਰਲੇ, ਸਿਫਾਰਸ਼ਾਂ, ਰਿਸ਼ਵਤਾਂ, ਪਤਾ ਨਹੀਂ ਕੀ ਕੀ, ਤੁਹਾਨੂੰ ਕਿਵੇਂ ਦੱਸਾਂ ਮੈਂ, ਨੌਕਰੀਆਂ ਤਾਂ ਮਿਲਦੀਆਂ ਹੀ ਨਹੀਂ। ਅਜੀਤ ਨੇ ਬੇਰੁਜ਼ਗਾਰੀ ਦੇ ਸਿੰਗਾਂ ਵਾਲਾ ਜਿੰਨ ਦਾ ਚਿੱਤਰ ਖੜ੍ਹਾ ਕਰਤਾ। ਝਾਈ ਦੀ ਗੱਲ ਛੱਡੋ, ਇੱਜ਼ਤ ਵਾਲਾ ਕੋਈ ਵੀ ਕੰਮ ਹੋਵੇ ਮੈਂ ਕਰੂੰਗੀ। ਪੁੰਨੋ ਨੇ ਮਨ ਬਣਾ ਕੇ ਆਖਿਆ। ਅਜੀਤ ਉਹਦੇ ਖੜਕਵੇਂ ਬੋਲ ਤੋਂ ਸਮਝ ਗਿਆ ਕਿ ਧੀ ਮਾਂ ਤੋਂ ਸਿਰ ਕੱਢ ਖਲੋਤੀ ਹੈ। ਮੈਂ ਸਾਹਿਬ ਨੂੰ ਪੁੱਛ ਕੇ ਨਾ ਚਿੱਠੀ ਲਿਖੂੰਗਾ, ਫਿਰ ਤੂੰ ਇੰਟਰਵਿਊ ਤੇ ਜ਼ਰੂਰ ਆ ਜਾਈਂ। ਉਹਨੇ ਜਾਣ ਤੋਂ ਪਹਿਲਾਂ ਇਹ ਗੱਲ ਕਹੀ। ਆਪਣੀ ਅਹਿਮੀਅਤ ਦਾ ਉਸ ਜਾਣ ਕੇ ਥੋੜ੍ਹਾ ਅਕੜੇਵਾਂ ਵੀ ਦਿਖਾਇਆ। ਚਾਹ ਪੀ ਕੇ ਨਹੀਂ ਜਾਓਗੇ? ਕੁੜੀ ਦੇ ਉਦਾਸ ਬੋਲਾਂ ਵਿੱਚ ਤਰਲਾ ਝਲਕ ਰਿਹਾ ਸੀ। ਬੇਜੀ ਭਲਾ ਮੈਂ ਮੱਲੋ ਮੱਲੀ ਕਿਵੇਂ ਪੀ ਲਾਂ ਚਾਹ? ਉਹ ਮਾਈ ਨੂੰ ਹਸਾਉਂਦਾ ਹੱਟੀ ਵਾਲੀ ਮੋਰੀ ਲੰਘ ਕੇ ਛੋਟੇ ਜਿੰਨੇ ਵਿਹੜੇ 'ਚ ਆ ਗਿਆ।
ਉਸ ਪੁੰਨੋ ਨੂੰ ਲਾ ਕੇ ਆਖਿਆ, ਇਹ ਜੀ ਮੈਂ ਜਾਓਗੇ ਕਦੋਂ ਕਦਾ ਹੋ ਗਿਆ? ਜਦੋਂ ਦੇ ਤੁਸੀਂ ਸਾਹਿਬ ਬਣੇ ਹੋ। ਕੁੜੀ ਨੇ ਝੱਟ ਹੀ ਉਹਦੇ ਦਿਲ ਦੀ ਮੂੰਹ ਉੱਤੇ ਮਾਰਤੀ। ਮੈਂ ਤਾਂ ਕੋਟ ਪੈਂਟ ਇਸ ਲਈ ਪਾਏ ਸੀ, ਕੋਈ ਸਿੱਧੇ ਮੂੰਹ ਬੋਲ ਹੀ ਪਵੇ ਸ਼ਾਇਦ। ਕੁੜੀ ਨੇ ਉੱਤਰ ਘੁੱਟ ਲਿਆ ਤੇ ਸਟੋਵ ਬਾਲਣ ਲੱਗੀ। ਪੁੰਨੋ, ਅਜੀਤ ਨੇ ਇੱਕ ਦਰਦ ਤੇ ਗਿਲੇ ਦੀ ਸਾਂਝ ਨਾਲ ਪੁਕਾਰਿਆ। ਉਸ ਕੁੜੀ ਦੀਆਂ ਅੱਖਾਂ ਵਿੱਚ ਇੱਕ ਹਉਕਾ ਉੱਠਦਾ ਤੇ ਡਿੱਗਦਾ ਤੱਕਿਆ। ਪੁੰਨੋ ਨੇ ਚੁੱਪਚਾਪ ਸਟੋਵ ਨੂੰ ਤੀਲੀ ਲਾਤੀ। ਤੂੰ ਮੇਰੇ ਨਾਲ ਇੰਨਾ ਰੁੱਖਾ ਵਰਤਾਅ ਨਹੀਂ ਸੀ ਕਰਨਾ ਪੁੰਨੋ। ਮਰਦ ਜ਼ਨਾਨੀ ਦੀਆਂ ਮਜਬੂਰੀਆਂ ਨਹੀਂ ਜਾਣ ਸਕਦਾ ਅਜੀਤ। ਉਸ ਆਪਣੇ ਜਜ਼ਬਾਤ ਨੂੰ ਸਾਵਧਾਨੀ ਨਾਲ ਸਾਂਭ ਲਿਆ, ਪਰ ਸਟੋਵ ਦੇ ਸ਼ੋਰ ਕਰਨਾ ਸ਼ੁਰੂ ਕਰਤਾ ਸੀ, ਜਿਹਦੇ ਕਰਕੇ ਪੂਰੀ ਗੱਲ ਸੁਣਾਈ ਨਾ ਦਿੱਤੀ। ਜਦੋਂ ਅਜੀਤਪਾਲ ਚਾਹ ਪੀ ਕੇ ਪੁੰਨੋ ਕੋਲੋਂ ਵਿਦਾ ਹੋਇਆ, ਉਸ ਦੀ ਖੁਸ਼ੀ ਡੁੱਲ ਡੁੱਲ ਪੈ ਰਹੀ ਸੀ। ਪਿਆਰ ਹੁਲਾਸ ਵਿੱਚ ਉਹਨੇ ਅਨੁਭਵ ਕੀਤਾ ਕਿ ਮੇਰੀ ਮੁਰਾਦ ਪੂਰੀ ਹੋ ਗਈ। ਅਗਲੇ ਤਿੰਨ ਮਹੀਨਿਆਂ ਵਿੱਚ ਉਸਨੇ ਡਾਇਰੈਕਟਰ ਗੁਪਤਾ ਸਾਹਿਬ ਦੀ ਮੁੱਠੀ ਚਾਪੀ ਕਰਕੇ ਪੁੰਨੋ ਨੂੰ ਡਰਾਮਾ ਸਕੁਐਡ ਲਈ ਸਿਲੈਕਟ ਕਰਵਾ ਲਿਆ। ਗੁਪਤੇ ਨੇ ਤਾਂ ਉਹਦੀ ਮੰਨ ਕੇ ਕੇਵਲ ਇੰਟਰਵਿਊ ਕਾਰਡ ਹੀ ਭੇਜਿਆ ਸੀ, ਪਰ ਪੁੰਨਿਆ ਦੀ ਚੋਣ ਤਾਂ ਉਸ ਦੇ ਹੁਸਨ ਅਤੇ ਬਣਦੀ ਫੱਬਦੀ ਡੀਲ ਡੌਲ ਨੇ ਕਰਵਾਈ ਸੀ। ਡਾਇਰੈਕਟਰ ਨੇ ਸੋਚਿਆ ਸੀ ਕੁੜੀ ਸਟੇਜ ਉੱਤੇ ਆਉਣ ਸਾਰ ਰੌਲਾ ਬੰਦ ਕਰਾ ਦਿਆ ਕਰੂਗੀ, ਜੇ ਇਸ ਵਿੱਚੋਂ ਕਲਾ ਜਾਗ ਪਈ ਫਿਰ ਤਾਂ ਲੋੜਾ ਹੀ ਆਜੂ। ਪਹਿਲੇ ਦੋ ਤਿੰਨ ਮਹੀਨਿਆਂ ਦੀਆਂ ਰਿਹਰਸਲਾਂ ਪਿੱਛੋਂ ਹੀ ਪੁੰਨੋ ਨੂੰ ਕਾਮਯਾਬੀ ਦੇ ਪਰਵਾਰ ਪੈਣੇ ਸ਼ੁਰੂ ਹੋ ਗਏ। ਕੁੜੀ ਗੁਪਤੇ ਦੇ ਹਰ ਤਰ੍ਹਾਂ ਮਨ ਚੜ੍ਹ ਗਈ। ਉਸ ਦੀ ਪ੍ਰਸ਼ੰਸਾ ਨਾਲ ਕੁੜੀ ਦੇ ਧਰਤੀ ਤੇ ਪੈਰ ਲੱਗਣੋਂ ਹਟ ਗਏ। ਪੁੰਨਿਆ ਦਾ ਤਾਂ ਗੁਪਤੇ ਦੇ ਘਰ ਆਉਣ ਜਾਣ ਹੋ ਗਿਆ, ਜਿਹੜਾ ਅਜੀਤ ਕਿਸੇ ਸ਼ਰਤ ਉੱਤੇ ਵੀ ਬਰਦਾਸ਼ਤ ਨਹੀਂ ਕਰ ਸਕਦਾ ਸੀ। ਕੁੜੀ ਨੇ ਉਸ ਘਰ ਪੈਰ ਪਾਏ ਤੇ ਅਜੀਤ ਨੇ ਕੱਢ ਲਏ। ਮੁੰਡੇ ਨੇ ਮਿਸਾਲਾਂ ਦੇ ਦੇ ਕੇ ਕੁੜੀ ਨੂੰ ਸਮਝਾਉਣ ਦਾ ਯਤਨ ਕੀਤਾ, ਪਰ ਕੁੜੀ ਮੋੜੀ ਨਾ ਮੁੜੀ। ਪੁੰਨੋ ਦੀ ਸੋਚ ਸੀ, ਜਦੋਂ ਡਾਇਰੈਕਟਰ ਮੈਨੂੰ ਚੰਗਾ ਸਮਝਦਾ ਹੈ, ਅਜੀਤ ਸਾੜਾ ਕਿਉਂ ਕਰਦਾ? ਹੁਣ ਅਜੀਤਪਾਲ ਪਛਤਾ ਰਿਹਾ ਸੀ ਕਿ ਮੈਂ ਇਹਨੂੰ ਨੌਕਰੀ ਦਵਾ ਕੇ ਪੈਰੀਂ ਘਾੜਾ ਮਾਰ ਲਿਆ। ਕੁੜੀ ਦੇ ਅਮੋੜ ਵੇਗ ਨੂੰ ਮੁੰਡੇ ਦੇ ਮਿੰਨਤਾਂ ਤਰਲੇ ਵੀ ਨਾ ਰੋਕ ਸਕੇ। ਦੂਜੇ ਪਾਸੇ ਗੁਪਤੇ ਨੇ ਕੁੜੀ ਨੂੰ ਜੀਵਨ ਸਾਥੀ ਬਣਾਉਣ ਦੇ ਲਾਰੇ ਨਾਲ ਕੁੱਲ ਵਿੱਥਾਂ ਮੇਲ ਲਈਆਂ। ਕੁਝ ਸਮੇਂ ਪਿੱਛੋਂ ਗੁਪਤੇ ਦੀ ਘਰਵਾਲੀ ਜਣੇਪਾ ਕੱਟਣ ਪੇਕੇ ਗਈ। ਪੁੰਨਿਆਵਤੀ ਨੇ ਪਿੱਛੋਂ ਝੱਟ ਰਸੋਈ ਜਾ ਸਾਂਭੀ। ਉਸ ਗੁਪਤੇ ਦੀ ਡੂਢੀ ਉਮਰ ਤੇ ਵਿਆਹੁਤਾ ਜੀਵਨ ਬਾਰੇ ਭੋਰਾ ਨਾ ਸੋਚਿਆ। ਸਗੋਂ ਬੇਘਰਾ ਅਜੀਤ ਉਸ ਨੂੰ ਹੁਣ ਮੈਲਾ ਮੈਲਾ ਲੱਗਣ ਲੱਗਿਆ। ਪੁੰਨੋ ਆਪਣੇ ਰੰਗਲੇ ਭਵਿੱਖ ਦੇ ਸੁਪਨਿਆਂ ਵਿੱਚ ਅਸਲੋਂ ਗਵਾਚ ਗਈ। ਅਜੀਤਪਾਲ ਉਸ ਨੂੰ ਆਪਣੇ ਕੱਦ ਨਾਲੋਂ ਛੋਟਾ ਦਿਸਣ ਲੱਗਿਆ। ਉਹਦੇ ਸੁਪਨਿਆਂ ਨੂੰ ਤਾਂ ਹੁਣ ਬੰਬਈ ਦਾ ਜੂਹੂ ਉਡੀਕ ਰਿਹਾ ਸੀ।
ਪਰ ਮੁੰਡੇ ਦਾ ਬੁਰਾ ਹਾਲ ਸੀ। ਉਸਨੇ ਪੁੰਨਿਆ ਨੂੰ ਬਚਪਨ ਤੋਂ ਪਿਆਰ ਕੀਤਾ ਸੀ, ਪਰ ਪੈਸੇ ਤੇ ਪ੍ਰਸ਼ੰਸਾ ਦੇ ਚਕਮੇ ਵਿੱਚ ਆਈ ਝੱਲੀ ਕੁੜੀ ਨੇ ਉਹਦੇ ਪਿਆਰ ਦੇ ਫੂਸੜੇ ਉਡਾਤੇ। ਉਹ ਦੋਵੇਂ ਇੱਕ ਦੂਜੇ ਦਾ ਅਸਲੋਂ ਰਾਹ ਕਰਾਸ ਕਰ ਗਏ। ਅਜੀਤ ਜ਼ਖਮ ਘੁੱਟ ਕੇ ਡਿਊਟੀ ਤੇ ਡਿਸਿਪਲਨ ਨੂੰ ਸਿਰ ਨਾਲ ਨਿਭਾਉਂਦਾ ਰਿਹਾ। ਇਹਨਾਂ ਔਖੇ ਦਿਨਾਂ ਵਿੱਚ ਉਹ ਹੋਰ ਲਗਨ ਨਾਲ ਪੜ੍ਹਦਾ ਰਿਹਾ ਤਾਂ ਕਿ ਆਪਣੀ ਟ੍ਰੈਜਡੀ ਦੇ ਕਾਰਨਾਂ ਨੂੰ ਜਾਣ ਸਕੇ। ਉਸ ਦਫ਼ਤਰ ਸਾਥੀਆਂ ਦੀਆਂ ਦਿੱਤੀਆਂ ਚੋਭਾਂ ਵੀ ਇੱਕ ਸੀਸ ਵੱਟ ਕੇ ਸਹਿ ਲਈਆਂ, ਪਰ ਉਹਦੀ ਵੇਦਨਾ ਤੱਕ ਕਿਸੇ ਦਾ ਅਹਿਸਾਸ ਨਹੀਂ ਸੀ ਪੁੱਜਿਆ। ਉਹ ਇਹਨਾਂ ਤਸੀਹਿਆਂ ਵਿੱਚ ਪੁੰਨਿਆਵਤੀ ਨੂੰ ਮੂੰਹ ਦੀ ਖਾ ਕੇ ਡਿੱਗਦੀ ਉਡੀਕ ਰਿਹਾ ਸੀ, ਕਿਉਂਕਿ ਉਹ ਗੁਪਤੇ ਦੇ ਘਰ ਰਹਿ ਕੇ ਸਾਰੀਆਂ ਚੁਸਤੀਆਂ ਤੋਂ ਜਾਣੂ ਹੋ ਚੁੱਕਾ ਸੀ। ਪਰ ਉਹ ਖਬਰਦਾਰ ਕਰਨ ਦੇ ਬਾਵਜੂਦ ਪੁੰਨੋ ਦੇ ਮਨ ਤੋਂ ਗੁਪਤੇ ਦਾ ਜਾਦੂ ਨਹੀਂ ਸੀ ਲਾਹ ਸਕਿਆ। ਇੱਕ ਦੋਸਤ ਰਾਹੀਂ ਡਾਇਰੈਕਟਰ ਪੁੰਨੋ ਨੂੰ ਇੱਕ ਪੰਜਾਬੀ ਫਿਲਮ ਦੀ ਹੀਰੋਇਨ ਬਣਾਉਣ ਦਾ ਝਾਂਸਾ ਦੇਈ ਬੈਠਾ ਸੀ। ਕੁਝ ਮਹੀਨੇ ਪਿੱਛੋਂ ਕੋਠੀ ਤੇ ਰਸੋਈ ਦੀ ਅਸਲ ਮਾਲਕਣ ਆ ਗਈ ਤੇ ਉਸ ਨਾਸਾਂ ਚੜ੍ਹਾਉਂਦਿਆਂ ਪੁੰਨਿਆਵਤੀ ਨੂੰ ਚੱਲਦਾ ਕੀਤਾ। ਉਹ ਬੜਾ ਕਲਪੀ, ਖਿਝੀ, ਪਰ ਹੁਸ਼ਿਆਰ ਗੁਪਤੇ ਨੇ ਉਹਨੂੰ ਮੁੜ ਪਲੋਸ ਲਿਆ। ਉਹ ਪਹਿਲਾਂ ਹੀ ਇੱਕ ਬੜਾ ਕੁਆਟਰ ਖਾਲੀ ਕਰਵਾ ਲਿਆ ਸੀ। ਛੇ ਮਹੀਨੇ ਹੋਰ ਲਾਰਾ ਲੱਪਾ ਚੱਲਦਾ ਰਿਹਾ, ਪਰ ਜੜ੍ਹਾਂ ਤੋਂ ਬਿਨਾਂ ਪਲਾੜ ਵਿੱਚ ਲੱਗਾ ਰੁੱਖ ਫਲ ਕਿਵੇਂ ਲਿਆਉਂਦਾ? ਕੁੜੀ ਨੂੰ ਮਹਿਸੂਸ ਹੋਇਆ ਕਿ ਮੇਰਾ ਭਵਿੱਖ ਖਤਰੇ 'ਚ ਹੈ। ਇੱਕ ਦਿਨ ਉਹ ਦਫ਼ਤਰ ਦੀ ਮੇਜ਼ ਉੱਤੇ ਗੁਪਤੇ ਅੱਗੇ ਲੀਕ ਖਿੱਚ ਕੇ ਬਹਿ ਗਈ। ਆਪਣੇ ਵਿਆਹ ਦੇ ਰੇੜਕੇ ਨੂੰ ਕੁੜੀ ਇੱਕ ਬੰਨੇ ਲਾਉਣਾ ਚਾਹੁੰਦੀ ਸੀ। ਸਾਹਿਬ ਜੀ, ਇੱਧਰ ਹੋ ਜਾਓ ਜਾਂ ਉੱਧਰ। ਤੂੰ ਤਾਂ ਹਮੇਸ਼ਾ ਮੂਰਖਾਂ ਵਾਲੀ ਗੱਲ ਕਰਦੀ ਹੁੰਨੀ ਐ। ਗੁਪਤੇ ਨੇ ਗੱਲ ਟਾਲਣੀ ਚਾਹੀ। ਹਾਲੇ ਇੰਨੀ ਕਾਹਲੀ ਦੀ ਕੀ ਲੋੜ ਹੈ, ਕਰ ਲਾਂਗੇ ਵਿਆਹ ਵੀ। ਮੈਂ ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਆਂ। ਪੁੰਨਿਆਵਤੀ ਨੇ ਨਜ਼ਰਾਂ ਦੇ ਤਿੱਖੇ ਤੀਰ ਡਾਇਰੈਕਟਰ ਦੇ ਪਲੱਤਣ ਮੱਥੇ ਉੱਤੇ ਗੱਡਤੇ। ਆਪਣੇ ਵੱਲੋਂ ਦਬਾਅ ਪਾਉਣ ਲਈ ਕੁੜੀ ਨੇ ਇਹ ਨਾਟਕ ਰਚਿਆ ਸੀ। ਹੈਂ, ਮਾਂ ਬਣਨ ਵਾਲੀ ਏਂ? ਗੁਪਤੇ ਦੀ ਹੈਰਾਨੀ ਨਾਲ ਮੂੰਹ ਅੱਡਿਆ ਗਿਆ। ਤੂੰ ਪਹਿਲਾਂ ਨਾ ਦੱਸਿਆ, ਕਿੰਨੇ ਚਿਰ ਤੋਂ ਐ? ਮੈਨੂੰ ਤਾਂ ਆਪ ਅੱਜ ਹੀ ਪਤਾ ਲੱਗਾ ਸਾਹਿਬ ਜੀ। ਕੁੜੀ ਸਾਹਿਬ ਦੀਆਂ ਬਣੀਆਂ ਉੱਤੇ ਅਡੋਲ ਪਰ ਆਪਣੀ ਬਰਬਾਦੀ ਤੇ ਵਿਆਕੁਲ ਸੀ। ਤੂੰ ਘਬਰਾ ਨਾ। ਉਸ ਪੱਖੇ ਹੇਠਾਂ ਆਪਣਾ ਮੁੜਕਾ ਪੂੰਝਿਆ। ਇੱਕ ਲੇਡੀ ਡਾਕਟਰ ਮੇਰੀ ਦੋਸਤ ਹੈ, ਸਭ ਠੀਕ ਕਰ ਦੂਗੀ। ਲੇਡੀ ਡਾਕਟਰ ਨੇ ਗੁਪਤਾ ਸਾਹਿਬ, ਵਿਆਹ ਦੀ ਗੱਲ ਨਿਬੇੜੋ, ਦਿਨ ਨਿਯਤ ਕਰੋ। ਕੁੜੀ ਨੇ ਸੱਟ ਖਾਧੀ ਸੱਪਣੀ ਵਾਂਗ ਉਵਾਸਰ ਕੇ ਸਾਹ ਭਰਿਆ। ਵਿਆਹ ਨਾਲ ਅਸੀਂ ਦੋਵੇਂ ਸਰਕਾਰੀ ਨੌਕਰੀ ਤੋਂ ਕੱਢ ਦਿੱਤੇ ਜਾਵਾਂਗੇ, ਗੁਪਤੇ ਨੇ ਡਰਾਵਾ ਦਿੱਤਾ। ਤਾਂ ਕੀ ਹੋਇਆ? ਪੁੰਨੋ ਆਪਣੀ ਤਰ੍ਹਾਂ ਦੀ ਦ੍ਰਿੜ੍ਹਾ ਵਿੱਚ ਆਈ ਹੋਈ ਸੀ। ਸਾਹਿਬ ਦੀਆਂ ਸਾਰੀਆਂ ਚੁਸਤੀਆਂ ਖੂਹ ਵਿੱਚ ਜਾ ਪਈਆਂ। ਉਹ ਕੁੜਿੱਕੀ ਵਿੱਚ ਆਇਆ ਵੀ ਛੁਟਕਾਰੇ ਦਾ ਰਾਹ ਭਾਲਦਾ ਸੀ। ਦੇਖ, ਮੈਂ ਐਨੀ ਛੇਤੀ ਤੇਰੇ ਨਾਲ ਵਿਆਹ ਨਹੀਂ ਕਰਵਾ ਸਕਦਾ, ਮੈਨੂੰ ਕੋਈ ਬੰਦੋਬਸਤ ਕਰ ਲੈਣ ਦੇ, ਪਰ ਤੂੰ ਇੱਕ ਵਾਰ ਲੇਡੀ ਡਾਕਟਰ ਕੋਲੇ ਤਾਂ ਚੱਲ। ਉਹ ਕੁੜੀ ਨੂੰ ਹੱਥੋਂ ਵੀ ਨਹੀਂ ਨਿਕਲਣ ਦੇਣਾ ਚਾਹੁੰਦਾ ਸੀ ਤੇ ਆਪਣੀ ਬਦਨਾਮੀ ਤੋਂ ਵੀ ਡਰਦਾ ਸੀ। ਕੁੜੀ ਦੀਆਂ ਭਵਾਂ ਤਣ ਗਈਆਂ। ਉਹਦਾ ਅੰਦਰਲਾ ਜ਼ਬਤ ਟੁੱਟ ਗਿਆ। ਉਸਨੇ ਗੁਪਤੇ ਨੂੰ ਆਖਰੀ ਵਾਰ ਟੋਹ ਲਿਆ। ਗੁੱਸੇ ਕਾਰਨ ਉਹਦਾ ਮੂੰਹ ਢਲੇ ਹੋਏ ਲੋਹੇ ਵਰਗਾ ਹੋ ਗਿਆ ਸੀ। ਗੁਪਤਾ, ਤੂੰ ਹਰਾਮਜ਼ਾਦਾ ਹੈਂ, ਤੂੰ ਵਿਆਹ ਕਦੇ ਨਹੀਂ ਕਰਾਉਣਾ। ਮੈਨੂੰ ਪਤਾ ਲੱਗ ਚੁੱਕਿਆ ਤੂੰ ਪਹਿਲਾਂ ਵੀ ਇਹਨਾਂ ਹੱਥ ਕੰਡਿਆਂ ਨਾਲ ਕਈ ਕੁੜੀਆਂ ਖਰਾਬ ਕੀਤੀਆਂ, ਪਰ ਕੋਈ ਨਾ, ਮੈਂ ਸਾਰੇ ਹਿਸਾਬ ਬਰਾਬਰ ਕਰੂੰਗੀ। ਉਹਨੇ ਰੋਹ ਨਾਲ ਕੁਰਸੀ ਛੱਡ ਦਿੱਤੀ ਤੇ ਪੈਰ ਪਟਕਦੀ ਬਾਹਰ ਨਿਕਲ ਗਈ। ਪੁੰਨੋ, ਮੂਰਖਤਾ ਨਾ ਕਰ, ਤੂੰ ਬੈਠ ਤਾਂ ਸਹੀ, ਮੈਂ ਕਿਹਾ ਗੱਲ ਤਾਂ ਸੁਣ। ਉਹਦੀ ਗੱਲ ਵਿਚਾਲੇ ਹੀ ਰਹਿ ਗਈ ਤੇ ਪੁੰਨੋ ਜਾ ਚੁੱਕੀ ਸੀ। ਗੁਪਤੇ ਦੇ ਕਮਰਿਓਂ ਬਾਹਰ ਆਉਂਦਿਆਂ ਹੀ ਕੁੜੀ ਲੜਖੜਾ ਗਈ। ਬੂਹਿਓਂ ਬਾਹਰ ਨਿਕਲਦਿਆਂ ਹੀ ਸਮਾਜ ਦੇ ਦੈਂਤ ਨੇ ਉਸ ਨੂੰ ਚੁਫੇਰਿਓਂ ਘੇਰ ਲਿਆ। ਉਸ ਮਹਿਸੂਸ ਕੀਤਾ, ਮੈਨੂੰ ਮੌਤ ਮਾਂ ਬਿਨਾਂ ਕਿਸੇ ਪਨਾਹ ਨਹੀਂ ਦੇਣੀ ਤੇ ਮੇਰੀ ਮਾਂ ਦਾ ਹਾਲ। ਉਹ ਹੜਬੜਾਈ, ਉਸ ਦੀ ਭੁੱਬ ਨਿਕਲ ਗਈ। ਉਸ ਨੂੰ ਪਤਾ ਤੱਕ ਨਾ ਲੱਗਾ ਕਦੋਂ ਉਸ ਦਾ ਪੈਰ ਅੱਗੇ ਪਿੱਛੇ ਹੋ ਗਿਆ ਤੇ ਉਹ ਅਜੀਤਪਾਲ ਦੀਆਂ ਬਾਹਾਂ 'ਚ ਬੇਹੋਸ਼ ਹੋ ਕੇ ਆ ਡਿੱਗੀ। ਉਸ ਹੋਸ਼ ਪਰਤ ਕੇ ਵੇਖਿਆ ਤੇ ਹੌਕਾ ਲੈ ਕੇ ਮੁੜ ਅੱਖਾਂ ਮੀਟ ਲਈਆਂ। ਮੁੰਡਾ ਡੌਰ ਪੌਰ ਕੁੜੀ ਨੂੰ ਤੋਰ ਕੇ ਆਪਣੇ ਕਮਰੇ 'ਚ ਲੈ ਆਇਆ। ਠੰਡੇ ਪਾਣੀ ਦਾ ਗਲਾਸ ਉਸ ਦੇ ਅੱਗੇ ਕਰਤਾ। ਪੁੰਨੋ ਨੇ ਬਿਨਾਂ ਨਾਂਹ ਕੀਤੇ ਫੜ ਕੇ ਪੀ ਲਿਆ। ਉਸ ਦੀਆਂ ਨੀਵੀਆਂ ਨਜ਼ਰਾਂ ਬਜਰੀਲੇ ਫਰਸ਼ ਵਿੱਚ ਨਿੱਘਰਨ ਲਈ ਵਿਰਲ ਭਾਲਦੀਆਂ ਸਨ। ਉਹ ਖਿਆਲ ਕਰ ਰਹੀ ਸੀ, ਅਜੀਤ ਹੁਣ ਸੜੀਆਂ ਸੜੀਆਂ ਆਖੇਗਾ, ਚਿੜਾਊਗਾ ਉਹਨੂੰ, ਪਰ ਮੁੰਡਾ ਖਾਮੋਸ਼ ਉਸ ਦੀ ਹੋਣੀ ਨੂੰ ਸਮਝਣ ਦਾ ਯਤਨ ਕਰਦਾ ਰਿਹਾ। ਰੱਬਾ, ਅੱਜ ਇਹ ਬੰਦਾ ਲੱਤਾਂ ਮੁੱਕੀਆਂ ਨਾਲ ਮੈਨੂੰ ਭਾਵੇਂ ਮਾਰ ਮੁਕਾਵੇ। ਤਿੱਖੀ ਚੁੱਪ ਉਹਦੇ ਹਰ ਸੈੱਲ ਨੂੰ ਜ਼ਬਾਹ ਕਰ ਰਹੀ ਸੀ। ਜਦੋਂ ਮੁੰਡੇ ਨੇ ਕੁਝ ਵੀ ਨਾ ਆਖਿਆ ਤਾਂ ਉਹ ਹੌਂਕਾ ਭਰ ਕੇ ਜਾਣ ਲਈ ਉੱਠ ਖੜੋਤੀ। ਖਾਲੀ ਗਲਾਸ ਉਸ ਮੇਜ਼ ਦੇ ਕੋਨੇ ਤੋਂ ਪਰੇ ਸਰਕਾਤਾ। ਉਹਦੇ ਹੰਝੂ ਹਰੀ ਮੇਜ਼ ਪੋਸ਼ ਵਿੱਚ ਜੀਰ ਗਏ। ਲੰਮਾ ਸਾਹ ਭਰ ਕੇ ਉਹਨੇ ਅਜੀਤਪਾਲ ਵੱਲ ਝਾਕਦਿਆਂ ਕਿਹਾ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਣਾ ਅਜੀਤਪਾਲ, ਮੈਂ ਅਸਲੋਂ ਹੀ। ਅਗਾਂਹ ਉਹ ਤੋਂ ਕੁਛ ਕਹਿ ਨਾ ਹੋਇਆ ਤੇ ਉਹ ਫਿੱਸ ਪਈ। ਮੁੰਡੇ ਨੇ ਬਾਹਾਂ ਅੱਡ ਕੇ ਉਹਦਾ ਰਾਹ ਰੋਕ ਲਿਆ ਤੇ ਆਪਣੇ ਦਫ਼ਤਰ ਦੇ ਛੋਟੇ ਜਿੰਨੇ ਕਮਰੇ ਦਾ ਬਾਰ ਬੰਦ ਕਰਤਾ। ਉਹ ਮੂੰਹ ਅੱਡ ਕੇ ਪੁੱਛਣਾ ਚਾਹੁੰਦਾ ਸੀ, ਤੇਰੇ ਨਾਲ ਇਉਂ ਕਿਉਂ ਹੋਈ, ਪਰ ਅਵਾਕ ਤੇ ਮਨ ਹੀ ਮਨ ਉਹਨੂੰ ਘੂਰਦਾ ਰਿਹਾ। ਮੈਂ ਕਿਵੇਂ ਵੀ ਤੇਰੇ ਲਾਇਕ ਨਹੀਂ ਰਹੀ ਅਜੀਤਪਾਲ। ਸੁੱਟੀ ਧੌਣ ਨਾਲ ਉਹ ਵਾਰ-ਵਾਰ ਸਿਰ ਮਾਰ ਰਹੀ ਸੀ। ਅਜੀਤ ਦੇ ਅਗਲੇ ਪਿਛਲੇ ਗਿਲੇ ਪੁੰਨੋ ਦੇ ਦਰਦ ਵਿੱਚ ਭਿੱਜ ਗਏ।
ਉਖੜੀ ਉਖੜੀ ਧੜਕਣ ਨਾਲ ਉਸ ਕੁੜੀ ਨੂੰ ਗਲਵੱਕੜੀ ਵਿੱਚ ਲੈ ਲਿਆ। ਪੁੰਨਿਆ ਨੇ ਸਭ ਕੁਝ ਹੀ ਉਹਦੇ ਅੱਗੇ ਢੇਰੀ ਕਰਤਾ ਤੇ ਆਖਿਆ, ਜੇ ਹਾਲੇ ਵੀ ਮੈਂ ਤੇਰੀ ਕੁਛ ਲੱਗਦੀ ਆਂ ਨਾ, ਤਾਂ ਮੈਨੂੰ ਇਸ ਨਰਕ ਚੋਂ ਕੱਢ ਲੈ ਮੇਰੀ ਵਹੁਟੀ ਅਜੀਤਪਾਲ। ਠੀਕ ਹੈ, ਮੈਂ ਆਪ ਵੀ ਨਰਕ 'ਚ ਨਹੀਂ ਰਹਿਣਾ ਚਾਹੁੰਦਾ। ਮੁੰਡਾ ਘੁੱਟਵੇਂ ਸਾਹਾਂ ਕਾਰਨ ਸੱਜਰੀ ਹਵਾ ਲਈ ਹਰਾਸਿਆ ਪਿਆ ਸੀ। ਪਰ ਪੁੰਨੋ, ਇੱਥੋਂ ਨੱਠ ਕੇ ਜਾਵਾਂਗੇ ਕਿੱਥੇ, ਤੂੰ ਦੱਸ? ਨਰਕ ਕਿੱਥੇ ਨਹੀਂ? ਲੜੇ ਬਿਨਾਂ ਦੁਸ਼ਮਣ ਸਮਾਜ ਨੇ ਸਾਨੂੰ ਜ਼ਿੰਦਗੀ ਨਹੀਂ ਜਿਉਣ ਦੇਣੀ ਤੇ ਸਮਾਜ ਨੂੰ ਅਸੀਂ ਉਸ ਵਿੱਚ ਰਹਿ ਕੇ ਹੀ ਬਦਲ ਸਕਦੇ ਹਾਂ। ਪਰ ਮੈਂ ਇੰਨੀ ਹੀਣੀ ਹੋ ਚੁੱਕੀ ਹਾਂ, ਮੈਂ ਕੁਝ ਕਹਿ ਨਹੀਂ ਸਕਦੀ। ਕੁੜੀ ਨੇ ਟੁੱਟੇ ਦਿਲ ਨਾਲ ਸਿਰ ਫੇਰਿਆ। ਸ਼ੀਂਹਣੀ ਦਾ ਰੂਪ ਧਾਰੇ ਬਿਨਾਂ ਤੈਨੂੰ ਗਿੱਦੜਾਂ ਨੇ ਬੁਰਕੀ ਬੁਰਕੀ ਕਰਕੇ ਖਾ ਜਾਣਾ ਏ। ਤੇਰਾ ਹੱਥ ਫੜੇ ਬਿਨਾਂ ਮੈਂ ਉੱਠਣ ਜੋਗੀ ਨਹੀਂ ਰਹੀ ਜੀਤਪਾਲ। ਤੂੰ ਸਾਣ ਤੇ ਲਾਵੇਂਗਾ ਤਾਂ ਮੈਂ ਕੁਛ ਕਰ ਸਕਦੀ ਹਾਂ। ਲਿਆ ਆਪਣਾ ਹੱਥ। ਦੋਹਾਂ ਤਲੀਆਂ ਵਿਚਕਾਰ ਇੱਕ ਜਵਾਨ ਇਕਰਾਰ ਭਖ ਉੱਠਿਆ ਤੇ ਅਜੀਤਪਾਲ ਨੇ ਉਹਦਾ ਹੱਥ ਆਪਣੇ ਦੋਨਾਂ ਹੱਥਾਂ 'ਚ ਘੁੱਟ ਲਿਆ ਤੇ ਪਿਆਰ ਨਾਲ ਮੱਥੇ ਨੂੰ ਲਾਇਆ। ਧੰਨਵਾਦ ਦੋਸਤੋ।